ਹੁਣ ਆਪਾਂ ਨੇੜੇ ਲਾਤਾ। ਫੇਰ ਪਾਣੀ ਦੀ ਸਪੀਡ ਵੀ ਜ਼ਿਆਦਾ ਤੇਜ਼ ਜਾਂਦਾ। ਉਹ ਪਿੰਡ ਵਾਕਈ ਮਤਲਬ ਡੁੱਬੇ ਹੋਏ, ਉਹ ਸਾਹਮਣੇ ਜਿਹੜੇ।
ਵੀਡੀਓ ਨਾ ਬਣਾ।
ਆ ਗਏ ਪਾਣੀ ਦੇ ਵਿੱਚ ਲਾ।
ਪਹਿਲਾ ਪਾਲਾ, ਪਹਿਲਾ।
ਨਹੀਂ, ਮੂਹਰੇ ਲੋੜ ਹੀ ਨਹੀਂ।
ਪੱਟੀ ਦੇ ਨਾਲ ਨਾਲ।
ਉਹ ਜਿੱਧਰ ਨੂੰ ਪਾਣੀ ਜਾਂਦਾ, ਉਧਰ ਸਾਫ਼ ਸਾਫ਼ ਆਏ ਰੱਖਣ ਦੇ ਕੰਮ। ਪਾਣੀ ਐਂ ਨੂੰ ਗਿਆ। ਉਹ ਪਿੰਡ ਵਾਕਈ ਡੁੱਬੇ ਪਏ ਆ, ਉਹ ਸਾਹਮਣੇ। ਮੈਂ ਵੀ ਸੇਵਾ ਕਰਕੇ ਆਇਆ।
ਨਹੀਂ, ਤੂੰ ਗਲਤ ਲਿਆ। ਕੋਈ ਨਾ ਕੋਈ। ਤੇ ਤੁਹਾਨੂੰ ਮੈਂ ਕਹੀ ਦੇ ਨਾ ਪਰਲੇ ਪਾਸੇ। ਕਿਹੜਾ ਸਹੀ ਆ? ਇਹ ਉਹ ਤਾਂ ਮਗਰੋਂ ਆਇਆ ਉੱਥੇ ਨਹੀਂ ਆ। ਡੁੱਬੇ ਘਰ ਡੁੱਬਾ ਆ, ਉਹ ਡੁੱਬੇ ਹੀ ਆ, ਵੇਖ ਇੱਧਰ। ਆ ਵੀ ਪਿੰਡ ਡੁੱਬਿਆ ਹੀ ਲੱਗਦਾ ਮੈਨੂੰ ਤਾਂ, ਵੇਖ ਇੱਧਰ। ਉਹ ਗਾਂਹ ਦਾ ਤਾਂ ਲੰਘਾ ਹੀ ਹੈ ਨਹੀਂ, ਉਹ ਵੇਖੋ ਥੱਲੇ ਪਾਣੀ ਵਿੱਚ ਜਾਮ ਨਾ ਲੱਗ ਜੇ। ਚਲੋ ਫਿਰ ਬੈਕ ਕਰ ਲਿਓ ਫਿਰ। ਮੈਨੂੰ ਤਾਂ ਨਹੀਂ ਲੱਗਦਾ। ਆਵੇ ਬੂਟੇ ਚ ਜਾਂਦੇ ਆ।
ਨਹੀਂ, ਉਹਨੂੰ ਫੜਾ ਉੱਤੇ। ਉੱਤੇ ਫੜਾ ਦੇ। ਆ ਗੱਡੀ ਬਸ।
ਉਹ ਮੈਂ ਉਹ ਤੇ ਖੜਨਾ ਸੀ ਉਹਦੇ ਕੋਲੇ।
ਉਹਨੂੰ ਮੋਟੇ ਨੂੰ ਫੜਾ ਦੇ ਉੱਤਰ ਕੇ। ਉਹ ਜਾ ਓਏ ਨਾ ਉੱਤੇ।
ਇਸੇ ਕੰਮ ਤੇ ਹੀ ਆਪਾਂ ਲਾਵਾਂਗੇ। ਧੰਨਵਾਦ ਜੀ, ਅਸੀਂ ਇਸ ਤੋਂ ਬਾਅਦ ਫਿਰ ਤਿਆਰੀ ਕਰ ਲੈਂਦੇ ਹਾਂ। ਇਸ ਤੋਂ ਬਾਅਦ ਇੱਕ ਗੇੜਾ ਇਹਨਾਂ ਦਾ ਹੋਰ ਲੱਗੂਗਾ, ਉਸ ਤੋਂ ਬਾਅਦ ਤੁਹਾਨੂੰ 2 ਘੰਟੇ ਬਾਅਦ ਗੱਲ ਕਰਾਂਗੇ।
ਹਾਂ ਸਰ।
ਠੀਕ ਆ ਜੀ। ਯਾਨੀ ਕਿ 2 ਘੰਟੇ। ਇਹ ਵੀਰੇ ਬਰੇਲੀ ਤੋਂ ਆਏ ਆ।
ਮੈਂ ਵੀ ਆਉਂ ਬਾਈ।
2 ਘੰਟੇ।
ਮੇਰੀ ਜਗ੍ਹਾ ਹੈ।
ਵਾਪਸ ਅਗਲੇ ਗੇੜੇ ਆ।
ਬਾਬਾ ਜੀ, ਕੈਂਪ 'ਚ ਭੇਜ ਦਿਓ ਇਹਨਾਂ ਨੂੰ।
ਚੱਲਾ ਓਏ।
ਸਮਾਨ ਕੀ ਕੁਝ ਆ?
ਓਏ ਨਾਗ। ਨਾਗ ਓਏ।
ਹਾਂ ਹਾਂ, ਕੋਈ ਨਹੀਂ, ਇੱਕ ਦੋ ਗੇੜੇ ਲਾਓ।
ਚਲੇ।
ਓਏ ਆਇਆ ਯਾਰ।
ਨਾਲ ਹੀ ਲਾਉਂਦੇ ਟਰਾਲੇ ਵੇ।
ਆ ਝੋਨੇ ਦਾ ਕੱਢੇ ਹੋਣੇ ਬਾਈ ਇਹਨਾਂ ਦਾ ਘਰ। ਉਹ ਕਿਵੇਂ ਡਿੱਗਿਆ ਪਿਆ ਭੈਣ ਜਵਾਨਾ ਦੇਣਾ ਦਾ ਇਹਨਾਂ ਦਾ ਉਹ।
ਪਾਸੇ ਕਰਾ ਦੇ ਓਏ ਬਾਈ ਨੂੰ, ਓਏ ਪਾਸੇ ਕਰਾ ਦੇ।
ਆਉਂਦੇ ਲਾ ਕੇ ਜਾਂਦੇ, ਆਉਂਦੇ ਲਾ ਦੇਣੇ ਘਰ।
ਉਹ ਵਧਾ ਲਿਆਵਾਂਗੇ ਵਿੱਚ ਯਾਰ।
ਇਹਨਾਂ ਦਾ ਘਰ ਵੀ ਡਿੱਗਿਆ ਪਿਆ ਨਾ, ਵੇ ਕੋਠੇ ਤੇ ਪਈਆਂ ਇੱਟਾਂ ਉੱਟਾਂ ਦਾ। ਘਰ ਯਾਰ ਪਾਣੀ ਦਾ ਭਾਅ ਕਮਾਲ ਕਰਦਾ ਹਨਾ, ਡਿੱਗਣਾ ਹੀ ਆ ਘਰ। ਆਉਂਦੇ।
ਪਾਣੀ ਦੇ ਦਿਓ ਯਾਰ ਪੇਟੀ ਇੱਕ।
ਹੋਰੀ ਆ ਇੱਥੇ।
ਉਹਨਾਂ ਨੂੰ ਲਾ ਲੈਂਦੇ ਪੰਛੀਆਂ ਨੂੰ।
ਜਿਹੜੇ ਘਰ ਡੁੱਬੇ ਆ ਉੱਥੇ ਜਾਣਾ ਆਪਾਂ।
ਹਾਂ, ਜਿਵੇਂ ਉਹ ਬਾਹਰ ਬਾਹਰ ਖੇਤਾਂ 'ਚ ਉੱਥੇ ਚੱਲ ਗਏ ਯਾਰ। ਕਿੱਥੇ ਜਿਵੇਂ ਘਰ ਡੁੱਬੇ ਉੱਥੇ ਹੀ ਚਲਾ ਪੈਸੇ ਜਮਾ ਕਰੀ ਜਾਂਦੇ ਆ।
ਉੱਥੇ ਕਿਵੇਂ ਜਾਵਾਂਗੇ?
ਕੋਈ ਸਮਾਨ ਫੜਾ
ਠੀਕ ਆਪਾਂ ਨੂੰ ਲੈ ਜਾਣਗੇ।
ਘਰਾਂ ਚੱਲ ਗਿਆ ਉਹ ਘਰਾਂ 'ਚ।
ਆਪਾਂ ਹਾਂ ਕਹਿੰਦੇ ਆ ਪਿੰਡੇ ਹੋਣੀ ਆ, ਪਿੰਡੇ ਹੋਣੀ ਆ।
ਬਸ ਬਾਬਾ ਗਾਂਹ ਕਿੱਥੇ ਲੈ ਕੇ ਚੱਲਣਾ?
ਆਦੇ ਸ਼ੋਰ ਨੂੰ
ਬਣੀ ਬਣਾਈ ਥੋੜੇ ਜਿਹੇ ਮਾੜੀ।
ਆਹ ਟਰੈਕਟਰ ਦੇ ਮੂਹਰੇ ਆਈਂ ਤੁਰੇ ਆਉਣਾ ਚੱਲ। ਉਰੇ ਫੜਾ ਡੰਡਾ ਡੰਡਾ। ਤੂੰ ਇੱਧਰਲੇ ਪਾਸੇ ਹੋ, ਇੱਧਰਲੇ ਪਾਸੇ ਹੋ, ਇੱਧਰ ਇੱਧਰ ਹੋ ਜਾ, ਇੱਧਰ।
ਓਏ ਆ ਇਧਰ ਮੇਰੇ ਵਾਲੇ ਧਿਆਨ ਰੱਖ, ਮੇਰੇ ਵਾਲੇ ਨਿਗਾਹ ਰੱਖ ਤੈਨੂੰ ਮੈਂ।
ਉਹ ਸੇਮੇ ਵਾਲਾ ਨਹੀਂ ਲਿਆਉਣਾ?
ਉਹ ਬਾਅਦ ਚ ਲਿਆਉਣੇ।
ਇੱਕ ਮਿੰਟ ਬਈ, ਡੰਡਾ ਦੇ ਮੜਾ ਕੰਨੀ।
ਇੱਧਰਲੀ ਕੰਨੀ ਤੇ ਰੱਖਣਾ, ਇੱਧਰਲੀ ਤੇ ਉੱਧਰਲੀ ਕੰਨੀ ਤੇ ਨਹੀਂ ਲਈ ਜਾਣਾ।
ਓਏ, ਇੱਥੇ ਕੰਨੀ ਆ ਜਾਂਦੀ ਓਏ।
ਤੁਰਿਆ ਤੁਰਿਆ ਤੁਰਿਆ।
ਇੱਥੇ ਕੰਨੀ ਆ। ਆਉਣ ਦੇ, ਆਉਣ ਦੇ। ਬਾ ਤੁਰਿਆ ਤੁਰਿਆ ਤੁਰਿਆ। ਆ ਕੰਨੀ ਆਉਂਦੀ ਓਏ।
ਓਏ ਹੌਲੀ ਹੌਲੀ ਆਉਂਦੀ ਤਾਂ ਬਸ ਠੀਕ ਹੀ ਆਵੇ, ਰੱਸਾ ਬੰਨਾ ਸਿਰ।
ਲੈ ਬਈ ਭੋਲੇ, ਇੱਧਰਲੀ ਕੰਨੀ ਤੇ ਆਪਾਂ ਰੱਖਣਾ।
ਮਿੱਟੀ ਆ ਨਾਲ। ਉਹ ਕਾਲੂ ਕੱਕਾ ਕਿੱਧਰ ਵੜ ਗਿਆ?
ਕੱਚੇ 'ਚ ਵੜ ਗਿਆ, ਕੱਚੇ 'ਚ।
ਉਰਾਂ ਨੂੰ ਹੋ ਜਾ, ਉਰਾਂ ਨੂੰ।
ਐਂ ਤਾਂ ਮੈਂ ਆਪਦੀ ਐਂ ਵੀ ਬਣਾ ਲੈਣਾ।
ਖੜ ਜਾ ਫਿਰ ਉੱਥੋਂ ਕੀ
ਲੰਘ ਲਾਂ ਦੇ ਉਹਨਾਂ ਨੂੰ, ਲੰਘ ਲਾਂ ਦੇ, ਰੋਜ਼ ਨਾਲ ਲੰਘ ਲਾ, ਖਲੋਏਗਾ।
ਆ ਜਾ।
ਚਲੋ ਚਲੋ।
ਮਾਮਾ ਬਣਾ ਲੈ ਸਾਡੀ ਵੀਡੀਓ। ਆਵੇ ਆਵੇ ਇੱਥੇ ਹੈ।
ਫੜਾ ਦੇ ਤਾਂ ਬਰਾ।
ਹਾਂਜੀ।
ਪਾਣੀ ਦੇ ਦੇ, ਆਰੋ ਲੱਗਾ।
ਪਾਣੀ ਨਹੀਂ ਚਾਹੀਦਾ ਉਹਦੇ, ਆਰੋ ਲੱਗਾ ਉਹਦੇ।
ਹੋਰ ਫੜਾ ਦੇ ਬੈਠ।
ਨਹੀਂ ਚਾਹੀਦਾ ਉਹਦੇ, ਆਰੋ ਲੱਗਾ ਉਹਦੇ।
ਕਿੰਨਾ ਦੇ ਹੈਗਾ ਯਾਰ, ਉਹ ਆਪ ਹੀ ਕਹਿ ਦਿੰਦੇ ਹੈਗਾ। ਤੇ ਦੇਈ ਤਾਂ ਜਾਣੇ ਆ।
ਉਹ ਚਾਰ ਮਗਰੋਂ ਲੈ ਲੈਣਾ, ਉੱਧਰੋਂ ਲੈ ਲੈਣਾ। ਹੁਣ ਰੋਟੀਆਂ ਪਾਏਗਾ ਕਿ ਚਾਰ ਬਣਾਏਗਾ?
ਚੱਲ ਪਿਆ।
ਜਿੰਦਾ ਹੀ ਰਹੀ ਜਾਵੇ ਬੰਦਾ ਇੰਨਾ ਹੀ। ਇਹਦਾ ਹੁਣ ਨਹੀਂ ਵੀਰ ਸਾਹਿਬ ਨੂੰ ਆਜੂ।
ਉਧਰ ਵਾਹ ਨੇ ਅੰਮ੍ਰਿਤਸਰ ਵਾਲੀ ਬੜਾ।
ਨਹੀਂ ਨਹੀਂ।
ਇਹਨਾਂ ਨੂੰ ਤੁਸੀਂ ਨਸ਼ਾ ਪੀੜਤਾ। ਇਹ ਰੱਜ ਗਏ, ਸਾਰੇ ਰੱਜ ਗਏ।
ਹੌਲੀ ਚੱਲ। ਹੌਲੀ ਹੌਲੀ, ਸਾਰਾ ਸਮਾਨ ਭਰਦਾ ਵਾ।
ਅੱਗ ਲੱਗੀ ਤੈਨੂੰ ਓਏ।
ਪੂਰੂ ਹੌਲੀ, ਸਮਾਨ ਸਾਰਾ ਭਰਦਾ।
ਤੇਜ਼ ਨਹੀਂ ਤੋਰਦਾ, ਐਵੇਂ ਹੀ ਨੱਪੀ ਜਾਊਗਾ।
ਆਏ ਤਾਂ ਰੋਕ ਲਓ ਯਾਰ।
ਐ ਨਾ ਕਰੋ ਵੀ ਐ ਨਾ।
ਉਹ ਤੇ ਗਾਂਹ ਲੈ ਜਾਓ, ਗਾਂਹ ਰੋਕ ਲਓ ਉੱਥੇ ਗੁੱਟ ਤੇ ਜਾ ਕੇ।
ਆ ਫੜਾ ਦੇ ਇੱਧਰ ਕਰ ਹੱਥ ਮੜਾ।
ਇਹ ਬਾਹਰ ਇੱਥੇ ਆ ਜਾਣਾ ਬਾਬੇ ਹੋਰਾਂ ਨੇ।
ਬਾਬਾ ਬਾਹਰ ਚ ਆ ਜਾ। ਆ ਲੈ ਵੀ।
ਪਾਣੀ ਨੂੰ ਫੜਾਈ ਤੇ ਲਿਆਓ।
ਮੰਨੇ ਫੜ।
ਫੜਾਈ ਚਲੋ ਫੜਾਈ।
ਹੋਰ ਪਾ ਰੋਟੀ, ਹੋਰ ਪਾ ਰੋਟੀ ਪਾ। ਬਿਸਕੁਟ ਵੀ ਦੋ ਯਾਰ, ਇੱਧਰ ਫੜਾਓ ਜਾ ਕੇ ਸਾਨੂੰ ਵੀ ਕਹੋ ਬਿਸਕੁਟ ਬਿਸਕੁਟ।
ਉਹ ਵੇਖਾ ਮਗਰ ਬਿਸਕੁਟ ਪਏ।
ਕਿੱਥੇ ਪਏ?
ਉਹ ਵੇ।
ਆ ਫੜਾਉਂਦਾ ਰਹਿਣੇ ਬੂ।
ਖੋਲ ਕਾਲੇ ਬੋਤਲ ਪਾਣੀ ਦੀ ਤੂੰ ਖੋਲ ਫੜਾ ਲੈ।
ਬਸ ਠੀਕ ਆ, ਚੱਲ ਠੀਕ ਆ।
ਬੋਤਲ ਦੇ, ਪਾਣੀ ਦੀ ਬੋਤਲ ਨਾਲ।
ਇੱਕ ਚੀਰਾ ਆ ਗਿਆ।
ਬਸ ਮੈਂ ਗੇਲੀ।
ਚਾਰ ਇੱਧਰ ਲੈ ਲਓ।
ਆ ਫੜ ਲਾ, ਬਣਾ ਲਾ ਤੂੰ।
ਸੇਵਾ ਕਰ
ਜੇ ਤੂੰ ਬਣਾਉਣੀ ਤਾਂ ਹੈ ਨਹੀਂ ਕਿ ਫਿਰ ਤੇਰੀ ਬਣਾ ਚਾਹ, ਤੂੰ ਆਪਦੀ ਬਣਾ ਬਣਾਉਣੀ ਚੱਲ ਕੁਛ ਵੀ।
ਆਈ ਭਰਾਵਾ ਬਣਾ ਕੇ ਬੜਾ ਸੇਵਾ ਦਾ ਆਇਆ ਮੈਂ।
ਚਲੋ ਬਾਈ ਜੀ, ਸੇਵਾ ਕਰਨ ਬਹੁਤ ਆਉਂਦੇ ਆ ਜੀ। ਠੀਕ ਹੈ ਜੀ। ਆਹ ਵੀ ਸੇਵਾ ਕਰਨ ਆਈ ਆ ਟਰਾਲੀ।
ਚੈੱਕ ਕਰ
ਭਾਈ, ਇੱਕ ਕਿੱਟ ਹੋਰ ਦਿਓ ਇਹਨਾਂ ਨੇ, ਦੋ ਘਰ।
ਇਹ ਦੋ ਘਰ ਨੇ।
ਪੇਟੀ ਰਹਿਣ ਦਿਓ ਸਾਨੂੰ।
ਦੂਜੇ ਨੂੰ ਦਿਆਂਗੇ। ਪੇਟੀ ਸਭ ਤੇ ਦੇ ਦਿਓ ਭਾਈ, ਦੋ ਘਰ ਹੈਗੇ ਤੇ ਚਲੋ ਆਪਦੇ ਹਿਸਾਬ ਨਾਲ ਦਿੰਦੇ ਯਾਰ, ਦੇਣਗੇ।
ਇਹਨਾਂ ਨੂੰ ਆਪਸੀ।
ਅਸੀਂ ਉਹ ਇਸ ਇਹਨਾਂ ਕੰਮਾਂ 'ਚ ਰੋਜ਼ ਨਾ।
ਹਾਲ ਫੜ ਮਾਤਾ। ਉਹ ਭਾਬੀ ਕਿੱਧਰ ਗਈ? ਛਿੰਦਰ ਉਹਨਾਂ ਹਾਵੇ।
ਚਲੋ।
ਆ ਫੋਟੋ ਲਵਾ ਭਾਬੀ ਆ ਕੇ।
ਮੇਰਾ ਘਰ ਤੁਹਾਡਾ ਇਹ ਜੋ ਕਰ ਮਾਤਾ
ਇੱਕ ਅੱਗੇ ਮਾਤਾ ਰੋਜ਼ ਇੱਕ ਦੋ ਫੋਟੋ
ਇਹਨਾਂ ਦਾ ਘਰ ਹੈ ਤੇ ਮੇਰਾ।
ਇਕੱਠੀ ਫੋਟੋ
ਕਰੀ। ਦੁਬਾਰਾ ਨਹੀਂ ਲੱਗ ਲੱਗੀ। ਆ ਫੜ ਲਾ।
ਦੋ ਚਾਰ ਖਿੱਚਣੀ ਆ ਖਿੱਚ ਹੈ ਦੋ ਚਾਰ ਕੇ 10 ਫੋਟੋ।
ਪਿੰਡ ਵਾਲੇ ਕੀ ਕਰੀ ਜਾਂਦੇ ਆ ਓਏ?
ਲੱਛਣ ਕੁੱਟਣ ਵਾਲੇ ਲੱਛਣ
ਜਾ ਵੀ ਚੱਲ।
ਆ
ਹੁਣ ਇੱਧਰਲੇ ਪਾਸੇ ਰਹਿ।
ਅੱਛਾ, ਝੰਡਾ ਤੂੰ ਦੀਦਾ ਨਹੀਂ ਮੂਹਰੇ ਝੰਡਾ
ਮੈਂ ਦਿੰਦਾ ਤੂੰ ਆਏ ਹੋ ਨਾ।
ਆ ਇੱਥੇ ਦਰਿਆ
ਭੈਣ ਦੇ ਯਾਰ, ਹੱਥ ਦਾ ਤੁਸੀਂ ਪਾਲਾ, ਮੈਨੂੰ ਤਾਂ ਕੋਈ ਦਿੰਦਾ।
ਹੈ
ਬਸ ਸਹੀ ਹੈ ਬਸ।
ਬਸ ਠੀਕ ਹੈ, ਜਦੋਂ ਇਹ ਡਿੱਗੇ ਤਾਂ ਸਮਝ ਲਾ ਤੂੰ ਰੋਕ ਲਈ।
ਤੂੰ ਮੈਨੂੰ ਕਹਿੰਦਾ ਇਹ ਉਹ ਨਹੀਂ ਗਾ, ਮੈਂ ਤਾਂ ਉਹ ਹੀ ਆ ਚੱਕੀ ਆ
ਪਾਣੀ ਦਾ
ਅੱਗੇ ਨਾਲ ਵੱਧ ਗਿਆ ਪਾਣੀ ਓਏ।
ਕਿੰਨਾ ਨਾਲੋਂ ਜ਼ਿਆਦਾ ਹਿਸਾਬ ਆ।
ਹੈ ਵੱਧ ਗਿਆ ਪਾਣੀ।
ਅੱਗੇ ਨਾਲ ਪਾਣੀ ਵੱਧ ਗਿਆ, ਪਾਣੀ ਵੱਧ ਗਿਆ,
ਪਾਣੀ ਤੇਜ਼ ਹੋ ਗਿਆ ਅੱਗੇ ਨਾਲੋਂ।
ਪਾਣੀ ਵੱਧ ਗਿਆ। ਅੱਗੇ ਆ ਲਾਉਂਦਾ ਨਹੀਂ ਜਿਹੜਾ ਤਾਂ ਨਹੀਂ ਆ ਐਂਡ ਨਹੀਂ ਲੱਗੇ ਥੱਲੇ, ਹੁਣ ਐਂਡ ਥੱਲੇ ਲੱਗਣ ਲੱਗ ਗਏ ਪਾਣੀ ਆ।
ਆਪਾਂ ਜਿਹਦੇ ਲੈ ਇਹੀ ਵਪਾਰੀ ਆਈ ਉਹ ਨਾ ਇਹ
ਰੱਖਿਆ ਜਾਂਦਾ ਯਾਰ। ਟਰੈਕਟਰ ਸਾਫ ਆ, ਹੁਣ ਕਿੱਥੇ ਲਾਉਣੀ ਆ?
ਲਿਆਉਣ ਗਿਆ ਪਰੇ ਹੁਣ
ਤੂੰ ਤਾਂ ਉੱਥੇ ਹੀ ਖੜਾ ਟਰੈਕਟਰ। ਬਾਲਾ ਇੱਧਰ ਨੂੰ ਨਾ ਹੋਵੋ ਪੁਰਾਣੇ, ਇੱਧਰ ਨੂੰ ਨਾ ਹੋਵੋ ਬਾਲਾ।
ਨਹੀਂ ਨਹੀਂ, ਬਹੁਤ ਆ ਉਹ ਤਾਂ ਉੱਥੇ ਬੰਨੀ ਖੰਭਾ ਸੜਕ ਜਾ
ਉਹ ਖੰਭਾ ਨਾਲ।
ਚੱਲ ਚੰਗਾ, ਤੂੰ ਕਾਹਤੋਂ ਐਲੇ ਬੋਲੀ ਜਾਂਦਾ?
ਇਹਨਾਂ ਨੇ ਜਾ ਇਹ ਪਾਣੀ
ਮੈਂ ਤਾਂ ਰਾਣੇ ਦੇ ਮਗਰ ਜਾਣਾ।
ਰਾਣੇ ਦੇ ਨਾ ਬੂਟੇ ਕੱਚੇ ਥਾਂ ਤੇ ਆ ਜਿਹੜੇ, ਆਹ ਪੈਰ ਮਾਰ ਕੇ ਵੇਖ ਲੈ, ਕੱਚੇ ਥਾਂ ਤੇ ਆ ਇਹ।
ਉਹ ਨਹੀਂ ਸੱਤ ਆਵੇ ਬੰਨੀ ਬਹੁਤ ਹੁੰਦੀ
ਇੱਧਰ ਤਾਂ ਹੈਗੀ ਆ, ਇੱਧਰ ਦੀ ਗੱਲ ਕਰਦਾ ਮੈਂ।
ਆ ਬਾਹਲਾ ਨਾ। ਹੁਣ ਟਰੈਕਟਰਾਂ ਨੂੰ ਗਾਂਹ ਰੋਕਦਾ, ਤੂੜੀ ਲਾ ਲੈਣਗੇ ਤੇ ਆ ਇੱਧਰ ਤੁਰ ਕੇ ਵੇਖ।
ਉਹ ਜਿਹੜਾ ਘਰ ਡਿੱਗਿਆ ਉੱਥੇ ਰੋਕ।
ਵਾਹਿਗੁਰੂ ਜੀ ਕਾ ਜੀ ਸਾਰਿਆਂ ਨੂੰ। ਅੱਜ ਸੇਵਾ ਕੀਤੀ ਗਈ ਤੂੜੀ ਦੀ, ਪ੍ਰਸ਼ਾਦਾਂ ਦੀ, ਪਾਣੀ ਦੀ, ਬਿਸਕੁਟਾਂ ਦੀ। ਲੋਕ ਟਰੈਕਟਰਾਂ ਦੇ
ਵੀ ਹੁਣ ਕਈਆਂ ਨੂੰ ਤੂੜੀ ਮਿਲਦੀ, ਦੇਖ ਨਹੀਂ ਮਿਲਦੀ।
ਉਹ ਟਰਾਲੀਆਂ ਦੀ ਟਰਾਲੀ ਸਾਫ਼ ਕਰੀ ਜਾਂਦੇ ਜੀ ਤੂੜੀ ਵਾਲੀ, ਮਗਰ ਬਿਸਕੁਟਾਂ ਵਾਲੀ ਹੈ ਜੀ। ਬਹੁਤ ਬੁਰਾ ਹਾਲ ਆ ਜੀ ਲੋਕਾਂ ਦਾ ਇੱਧਰ ਬਾਰਡਰ ਏਰੀਆ ਜੀ।
ਮੈਨੂੰ ਬੜਾ ਗੁੱਸਾ ਨਾ ਚੜ।
ਮੈਂ ਤਾਂ ਸਹੀ ਕੀਤਾ ਜੀ, ਜਿੰਨੇ ਕੁ ਜੋਗੇ ਸੀਗੇ ਉਨੀ ਕੁ ਅਸੀਂ ਸੇਵਾ ਨਿਭਾ ਚੁੱਕੇ ਹਾਂ ਜੀ ਅੱਜ। ਠੀਕ ਹੈ ਬਾਈ ਜੀ, ਗਲਤ ਕਮੈਂਟ ਨਾ ਕਰਿਓ ਬਾਈ ਜੀ। ਜੇ ਸੇਵਾ ਕਰ ਸਕਦੇ ਹੋ ਤਾਂ ਕਰ ਲਿਓ, ਜੇ ਨਹੀਂ ਤਾਂ ਗਲਤ ਨਾ ਕਰਿਆ ਕਰੋ ਬਾਈ ਜੀ ਕਮੈਂਟ।
ਹੁਣ ਕੀ ਹੋਇਆ?
ਪਾਣੀ ਦੇਖ, ਪਾਣੀ, ਪਾਣੀ ਇੱਧਰ ਆ, ਟਰੈਕਟਰ ਲੰਘਦੇ ਲੋਕ ਲੰਘਦੇ ਆ। ਚੱਲ ਵੀ ਇਹ ਡੁੱਬੇ ਪਏ ਝੋਨੇ।
ਬਾਈ ਬਹੁਤ ਵਿਚਾਰਿਆਂ ਦਾ ਮੰਦਾ ਹਾਲ ਆ ਲੋਕਾਂ ਦਾ, ਬਹੁਤ ਜ਼ਿਆਦਾ,
ਬਹੁਤ ਜ਼ਿਆਦਾ ਪਾਣੀ ਆ।
ਠੀਕ ਆ। ਆਹ ਸਾਡਾ ਭੋਲਾ ਬਾਈ ਆ, ਇਹਨੇ ਸਾਡੇ ਨਾਲ ਸੇਵਾ 'ਚ ਬਾਈ ਬਹੁਤ ਯੋਗਦਾਨ ਪਾਇਆ ਵਿਚਾਰੇ ਨੇ, ਜਿੰਨੀ ਜੋਗਾ ਹੈਗਾ ਬਹੁਤ ਵੱਧ ਚੜ੍ਹ ਕੇ ਸਾਡੇ ਨਾਲ ਸੇਵਾ ਕਰਾਈ। ਮਹਾਰਾਜ ਤੰਦਰੁਸਤੀਆਂ ਬਖਸ਼ੇ ਬਾਈ।
ਐਨ ਤਨਮੂਨੇ ਕੀਤਾ ਕੰਮ ਸਾਰਾ।
ਸਤਿ ਸ੍ਰੀ ਅਕਾਲ ਜੀ।
ਆ ਲੋਕ ਗੱਟੇ ਲਾ ਕੇ ਪਾਣੀ ਰੋਕੀ ਜਾਂਦੇ ਆ।
ਆ ਬਾਈ ਆਪਣੀ ਪਾਕਿਸਤਾਨ ਦੀ ਤੇ ਜਿਹੜੀ ਆਪਣੀ ਆ ਨਾ ਦੂਜੀ ਬਾਰਡਰ ਦੇ ਉੱਤੇ ਆ, ਗੱਡੀ ਦੀ ਲੀਹ ਸੀ ਬੰਦ ਕਰਤੀ ਇਹਨਾਂ ਨੇ। ਤੇ ਆਹ ਵੀਰ ਵਿਚਾਰੇ
ਬੰਨ ਲਾਈ ਜਾਂਦੇ, ਬੰਨ ਗੱਟੇ ਲਾ ਕੇ।
ਬੰਨ ਲਾਈ ਜਾਂਦੇ ਬੋਰੀਆਂ ਦਾ, ਕਿਉਂਕਿ ਪਰਾਂ ਥਾਂ ਡੂੰਘਾ, ਵੀ ਕਿਸੇ ਦਾ ਸਾਧਨ ਨਾ ਡਿੱਗ ਪਏ। ਬਹੁਤ ਧੰਨਵਾਦ ਬਾਈਆਂ ਦੇ ਵਿਚਾਰਿਆਂ ਦੇ ਬਾਈ, ਜਿਹੜੇ ਆ ਬੋਰੀਆਂ ਵਾਲੇ ਸੇਵਾ ਕਰੀ ਜਾਂਦੇ ਆ।
ਆਵੇ। ਹਾਂਜੀ, ਆਵੇ ਲੋਕ ਟਰੈਕਟਰਾਂ ਦੇ ਲਿਆ ਲਿਆ ਕੇ ਸਿੱਟੀ ਜਾਂਦੇ।
ਆਹ ਵੇਖੋ ਬਾਈ, ਉਹ ਵੇ ਗੱਟੂ ਕਿੰਨੇ ਵਿਚਾਰੇ ਭਰ ਭਰ ਕੇ ਰੱਖੀ ਬੈਠੇ ਆ, ਭਰ ਭਰ ਕੇ ਵਿਚਾਰੇ ਲਾਈ ਵੀ ਜਾਂਦੇ, ਮੋਢਿਆਂ ਤੇ ਚੱਕੀ ਜਾਂਦੇ ਆ।
ਗੱਡੀ ਆ ਗਈ, ਗੱਡੀ।
ਆਹ ਵੇਖੋ।
ਚੱਲ।